ਨਹੀਂ ਕਿਸੇ ਮਾਂ ਜਣਿਆ, ਨਹੀਂ ਕਿਸੇ ਮਾਂ ਜਣਿਆ ਤੇਰੇ ਜਾਫਰ ਚੰਦ ਚੰਨਾ। ਮੁਗਲ ਰਾਜ ਦੀਆਂ, ਮੁਗਲ ਰਾਜ ਦੀਆਂ ਰੱਖੀਆਂ ਨਬਜਾਂ ਕਰਕੇ ਬੰਦ ਚੰਨਾ। ਮੁਗਲ ਰਾਜ ਦੀਆਂ ਰੱਖੀਆਂ ਨਬਜਾਂ ਕਰਕੇ ਬੰਦ ਚੰਨਾ।
ਅਣਖੀਲਿਆ ਮਰਦਾ ਤੇਰੀ ਲਿਖਾਂ ਕਹਾਣੀ ਨੂੰ, ਫੜੀ ਕਲਮ ਬਲ ਬਖਸ਼ੀਐ ਰੀਝਾਂ ਦੀ ਰਾਣੀ ਨੂੰ। ਫੜੀ ਕਲਮ ਬਲ ਬਖਸ਼ੀਐ ਰੀਝਾਂ ਦੀ ਰਾਣੀ ਨੂੰ।
ਉਹ ਨਹੀਂ ਕਿਸੇ ਮਾਂ ਜਣਿਆ ਤੇਰੇ ਜਾਫਰ ਚੰਦ ਚੰਨਾ। ਮੁਗਲ ਰਾਜ ਦੀਆਂ, ਮੁਗਲ ਰਾਜ ਦੀਆਂ ਰੱਖੀਆਂ ਨਬਜਾਂ ਕਰਕੇ ਬੰਦ ਚੰਨਾ। ਮੁਗਲ ਰਾਜ ਦੀਆਂ ਰੱਖੀਆਂ ਨਬਜਾਂ ਕਰਕੇ ਬੰਦ ਚੰਨਾ।
ਉਹ ਘੋੜੀ ਚੜੂ ਨਾ ਕੋਈ, ਨਾ ਦਸਤਾਰ ਸਜਾਊਗਾ, ਨਾ ਕੋਈ ਢੋਲਕ ਸਹਿਣੇ ਮੰਦਰਾਂ ਵਿੱਚ ਵਜਾਊਗਾ। ਘੋੜੀ ਚੜੂ, ਘੋੜੀ ਚੜੂ ਨਾ ਕੋਈ, ਨਾ ਦਸਤਾਰ ਸਜਾਊਗਾ, ਨਾ ਕੋਈ ਢੋਲਕ ਸਹਿਣੇ ਮੰਦਰਾਂ ਵਿੱਚ ਵਜਾਊਗਾ।
ਉਹ ਭੀਮ ਚੰਦ ਦਾ ਨਾ ਕੋਈ ਚੱਲਣਾ ਦਿੱਤਾ ਫੰਦ ਚੰਨਾ। ਮੁਗਲ ਰਾਜ ਦੀਆਂ, ਮੁਗਲ ਰਾਜ ਦੀਆਂ ਰੱਖੀਆਂ ਨਬਜਾਂ ਕਰਕੇ ਬੰਦ ਚੰਨਾ। ਮੁਗਲ ਰਾਜ ਦੀਆਂ ਰੱਖੀਆਂ ਨਬਜਾਂ ਕਰਕੇ ਬੰਦ ਚੰਨਾ।
ਉਹ ਕਿਸੇ ਅੱਗੇ ਨਾ ਝੁਕਿਆ, ਖਾਲਸਾ ਪੰਥ ਸਜਾਇਆ ਤੂੰ। ਅਕਾਲ ਪੁਰਖ ਨਾਲ ਕੀਤਾ ਵਾਦਾ ਤੋੜ ਨਿਭਾਇਆ ਤੂੰ। ਅਕਾਲ ਪੁਰਖ ਨਾਲ ਕੀਤਾ ਵਾਦਾ ਤੋੜ ਨਿਭਾਇਆ ਤੂੰ।
ਉਹ ਪੂਰੀ ਆਨੰਦਾਂ ਦੀ ਵਿੱਚ ਦਿੱਤੇ ਬਨ ਆਨੰਦ ਚੰਨਾ। ਮੁਗਲ ਰਾਜ ਦੀਆਂ, ਮੁਗਲ ਰਾਜ ਦੀਆਂ ਰੱਖੀਆਂ ਨਬਜਾਂ ਕਰਕੇ ਬੰਦ ਚੰਨਾ। ਮੁਗਲ ਰਾਜ ਦੀਆਂ ਰੱਖੀਆਂ ਨਬਜਾਂ ਕਰਕੇ ਬੰਦ ਚੰਨਾ।
ਉਹ ਸੁਣ ਲਈ ਤੂੰ ਫਰਿਆਦ ਜੋ ਇੱਕ ਮਨ ਕਰੀ ਨਸੀਰਾਂ ਦੀ, ਰੱਖੀ ਇੱਜ਼ਤ ਮੈਦਾਨੇ ਤੈਂ ਬੁੱਧੂ ਸ਼ਾਹ ਪੀਰਾਂ ਦੀ, ਰੱਖੀ ਇੱਜ਼ਤ ਮੈਦਾਨੇ ਤੈਂ ਬੁੱਧੂ ਸ਼ਾਹ ਪੀਰਾਂ ਦੀ।
ਉਹ ਤੱਕਦੇ ਰਹੇ ਖਲੋਤੇ ਤੀਵੀਆਂ ਅਤੇ ਖਵੰਦ ਚੰਨਾ।
ਮੁਗਲ ਰਾਜ ਦੀਆਂ, ਮੁਗਲ ਰਾਜ ਦੀਆਂ ਰੱਖੀਆਂ ਨਬਜਾਂ ਕਰਕੇ ਬੰਦ ਚੰਨਾ। ਮੁਗਲ ਰਾਜ ਦੀਆਂ ਰੱਖੀਆਂ
ਨਬਜਾਂ ਕਰਕੇ ਬੰਦ ਚੰਨਾ।
ਉਸੇ ਪੋ ਸਾਂਝੀ ਰਾਤ ਨੂੰ ਛੱਡ ਕੇ ਪੁਰੀ ਆਨੰਦਾਂ ਦੀ, ਜੋੜੀ ਜੋੜੀ ਹੋ ਗਈ ਸਰਸਾ ਤੋਂ ਫਰਜ਼ੰਦਾਂ ਦੀ। ਛੇ ਪੋ ਸਾਂਝੀ, ਛੇ ਪੋ ਸਾਂਝੀ ਰਾਤ ਨੂੰ ਛੱਡ ਕੇ ਪੁਰੀ ਆਨੰਦਾਂ ਦੀ, ਜੋੜੀ ਜੋੜੀ ਹੋ ਗਈ ਸਰਸਾ ਤੋਂ ਫਰਜ਼ੰਦਾਂ ਦੀ।
ਉਹ ਛੋਟੇ ਪੈ ਗਏ ਮਾਂ ਗੁਜਰੀ ਨਾ ਉਲਟੇ ਪੰਦ ਚੰਨਾ।
ਮੁਗਲ ਰਾਜ ਦੀਆਂ ਰੱਖੀਆਂ ਨਬਜਾਂ ਕਰਕੇ ਬੰਦ ਚੰਨਾ।
ਛੋਟੇ ਪੈ ਗਏ, ਛੋਟੇ ਪੈ ਗਏ ਮਾਂ ਗੁਜਰੀ ਨਾ ਉਲਟੇ ਪੰਦ ਚੰਨਾ।
ਮੁਗਲ ਰਾਜ ਦੀਆਂ ਰੱਖੀਆਂ
ਨਬਜਾਂ ਕਰਕੇ ਬੰਦ ਚੰਨਾ। ਮੁਗਲ ਰਾਜ ਦੀਆਂ ਰੱਖੀਆਂ ਨਬਜਾਂ ਕਰਕੇ ਬੰਦ ਚੰਨਾ।
ਉਹ 10 ਲੱਖ ਦਾ ਚਮਕੌਰ ਗੜੀ ਨੂੰ ਪੈ ਗਿਆ ਘੇਰਾ ਸੀ, ਥਾਂ ਥਾਂ ਉੱਤੇ ਦੁਸ਼ਮਣ ਲਾਈ ਬੈਠਾ ਡੇਰਾ ਸੀ, ਥਾਂ ਥਾਂ ਉੱਤੇ ਦੁਸ਼ਮਣ ਲਾਈ ਬੈਠਾ ਡੇਰਾ ਸੀ।